Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਭਾਟੀਆ ਹਸਪਤਾਲ ਕਾਦੀਆਂ ਵੱਲੋਂ ਲੋੜਵੰਦ ਲੋਕਾਂ ਲਈ ਅਤੇ ਹੜ੍ਹ ਪੀੜਤਾਂ ਲਈ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸੰਬੰਧ ਵਿੱਚ ਡਾਕਟਰ ਬਲਚਰਨਜੀਤ ਸਿੰਘ ਭਾਟੀਆ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਖੂਨ ਦੀ ਕਮੀ ਕਾਫੀ ਪੈਦਾ ਹੋ ਗਈ ਹੈ, ਤਾਂ ਉਹਨਾਂ ਨੇ ਹੜ੍ਹ ਪੀੜਤਾਂ ਅਤੇ ਹੋਰ ਵਰਗਾਂ ਦੇ ਲੋਕਾਂ ਦੀ ਖੂਨ ਦੀ ਕਮੀ ਨੂੰ ਪੂਰਾ ਕਰਨ ਦਾ ਫੈਸਲਾ ਲਿਆ ਅਤੇ ਅੱਜ ਇਹ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ ਹੈ। ਇਸ ਮੌਕੇ ਤੇ doctor Priyajit Kaur, blood transfusion officer, blood centre Batala ਨੇ ਦੱਸਿਆ ਕਿ National Volunteer Blood Donation Day ਅਤੇ ਨੈਸ਼ਨਲ ਵਲੰਟੀਅਰ ਬਲੱਡ ਡਰਾਈਵ, ਜੋ ਕਿ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਚੱਲਦਾ ਹੈ। ਪੰਜਾਬ ਵਿੱਚ ਛਿਆਲੀ ਸਰਕਾਰੀ ਅਤੇ ਪ੍ਰਾਈਵੇਟ ਬਲੱਡ ਬੈਂਕ ਹਨ। ਇਹਨਾਂ ਦਿਨਾਂ ਵਿੱਚ ਖੂਨਦਾਨ ਕਰਨ ਲਈ ਮੁਹਿੰਮ ਚਲਾਈ ਜਾਂਦੀ ਹੈ।
ਅ, ਮੈਂ ਬਲੱਡ ਸੈਂਟਰ ਬਟਾਲਾ ਤੋਂ ਬਲੱਡ ਟ੍ਰਾਂਸਫਿਊਜ਼ਨ ਆਫੀਸਰ ਡਾਕਟਰ ਪ੍ਰਿਆ ਗੀਤ ਕੌਰ ਕਲਸੀ ਅ, ਆਪਣੀ ਸਮੂਹ ਟੀਮ ਲੈ ਕੇ ਤੇ ਭਾਟੀਆ ਸਰਜੀਕਲ ਹਸਪੀਟਲ ਕਾਦੀਆਂ ਵਿਖੇ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਵਿੱਚ ਆਏ ਹੈਗੇ ਹਾਂ। ਤੇ ਅ, ਸ਼ਾਇਦ ਅ, ਕਈ ਲੋਕਾਂ ਨੂੰ ਨਾ ਪਤਾ ਹੋਵੇ, ਬਟ ਇੱਕ National Voluntary Blood Donation Day ਔਰ National Voluntary Blood Donation Drive, ਜੋ ਕਿ ਹੈਗਾ ਹੈ ਸੈਵਨਟੀਨਥ ਸੈਪਟੈਂਬਰ ਤੋਂ ਲੈ ਕੇ ਸੈਕੰਡ ਅਕਤੂਬਰ ਤੱਕ ਚੱਲਦਾ ਹੈ। ਉਹ ਨੇਸ਼ਨ ਵਾਈਡ ਮਤਲਬ ਵੋਲੰਟਰੀ ਬਲੱਡ ਡੋਨੇਸ਼ਨ ਨੂੰ ਪ੍ਰਮੋਟ ਕਰਨ ਲਈ ਡਰਾਈਵ ਚੱਲਦਾ ਹੈਗਾ ਹੈ। ਤੇ ਪੰਜਾਬ ਦੇ ਜਿੰਨੇ ਵੀ ਗਵਰਨਮੈਂਟ ਤੇ ਪ੍ਰਾਈਵੇਟ ਬਲੱਡ ਬੈਂਕਸ ਨੇ, ਛਿਆਲੀ government blood banks along with private blood banks, ਉਹਨਾਂ ਸਾਰਿਆਂ ਦੇ ਵਿੱਚ ਜਿਹੜੀ ਹੈਗੀ ਆ ਸਾਨੂੰ ਸਾਰਿਆਂ ਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਜਿਹੜਾ ਹੈਗਾ ਹੈ ਤੁਸੀਂ ਵੋਲੰਟਰੀ ਡੋਨੇਸ਼ਨ, ਜਿਹੜੀ ਕਿ ਸਵੈ ਇੱਛਕ ਖੂਨਦਾਨ ਜਿਹੜਾ ਹੁੰਦਾ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ, ਉਹਨੂੰ ਪ੍ਰਮੋਟ ਕਰਨ ਵਾਸਤੇ ਤੇ ਅਹ, ਅਸੀਂ ਇੱਕ ਮੁਹਿੰਮ ਜਿਹੜਾ ਹੈ ਸਾਡੇ ਆਨਗੋਇੰਗ ਹੈਗਾ ਬਲੱਡ ਸੈਂਟਰਸ ਦੇ ਵਿੱਚ। ਤੇ ਇਹ ਬਹੁਤ ਮਾਣ ਦੀ ਗੱਲ ਹੈ ਕਿ ਇਹ ਕੈਂਪ ਜਿਹੜਾ ਹੈਗਾ ਹੈ ਇਸ ਡਰਾਈਵ ਦੇ ਅੰਡਰ ਹੀ ਕੰਡਕਟ ਕੀਤਾ ਗਿਆ ਹੈ ਤੇ ਹਰ ਸਾਲ ਹੀ ਇਹ ਡਰਾਈਵ ਚੱਲਦੀ ਹੈਗੀ ਹੈ। ਇਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੋਂ ਲੈ ਕੇ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਸੈਕੰਡ ਅਕਤੂਬਰ ਤੱਕ ਇਹ ਜਿਹੜੀ ਡਰਾਈਵ ਹੈ ਚੱਲਦੀ ਹੈ। ਔਰ ਮੈਂ ਇਹੀ ਕਹਾਂਗੀ ਕਿ blood donation is a very noble cause, volun specially voluntary blood donation ਬਹੁਤ ਹੀ ਇੱਕ ਨੋਬਲ ਕੰਮ ਹੈ। ਔਰ ਅ, ਜਿਹੜਾ ਤੁਹਾਡਾ ਬਲੱਡ ਅਸੀਂ ਡੋਨੇਟ ਕਰਵਾ ਕੇ ਇੱਥੋਂ ਬਲੱਡ ਯੂਨਿਟਸ ਕਲੈਕਟ ਕਰਵਾ ਕੇ ਲੈ ਕੇ ਜਾਂਦੇ ਆ, ਉਹ ਬਿਲਕੁਲ ਕਰੈਕਟ ਔਰ ਰਾਈਟਫੁਲ ਹੈਂਡਸ 'ਚ ਜਾਂਦਾ ਹੈ, ਪ੍ਰੋਪਰਲੀ ਟੈਸਟ ਹੁੰਦਾ ਹੈ। ਤੇ ਅਸੀਂ ਆਲਮੋਸਟ ਆਪਣੇ ਜਿਹੜਾ ਏਰੀਆ ਹੈਗਾ ਬਟਾਲਾ, ਕਾਦੀਆਂ, ਸ਼੍ਰੀ ਹਰਗੋਬਿੰਦਪੁਰ, ਫਤਿਹਗੜ੍ਹ ਚੂੜੀਆਂ ਤੱਕ ਅ, ਅਸੀਂ ਸੇਫ ਅਤੇ ਗੁੱਡ ਕੁਆਲਿਟੀ ਜਿਹੜਾ ਹੈਗਾ ਹੋਲ ਬਲੱਡ ਪ੍ਰੋਵਾਈਡ ਕਰਦੇ ਹਾਂ।
ਬਲੱਡ ਦੇਣ ਦੇ
ਬਲੱਡ ਦੇਣ ਦੇ ਨੁਕਸਾਨ ਤਾਂ ਕੋਈ ਵੀ ਨਹੀਂ ਹੈਗੇ ਕਿਤਾਬਾਂ ਵਿੱਚ ਲਿਖੇ। ਜਿਹੜੇ ਫਾਇਦੇ ਨੇ ਉਹ ਇਹ ਹੈ ਕਿ ਐਵਰੀ ਥ੍ਰੀ ਮੰਥਸ ਜਿਹੜਾ ਹੈਗਾ ਮੇਲ ਬਲੱਡ ਡੋਨੇਟ ਕਰ ਸਕਦੇ ਨੇ, ਐਵਰੀ ਫੋਰ ਮੰਥਸ ਫੀਮੇਲਸ ਕਰ ਸਕਦੀਆਂ ਨੇ। ਤੇ ਇਹਦੇ ਨਾਲ ਇਹ ਹੈਗਾ ਕਿ ਜਿਹੜਾ ਬਲੱਡ ਦਾ ਜਿਹੜਾ ਇੱਕ ਰੀਜਨਰੇਸ਼ਨ ਸਾਈਕਲ ਹੈ, ਜਿਹੜਾ ਕਿ ਬੋਨ ਮੈਰੋ ਬਲੱਡ ਦੇ ਸੈਲਸ ਪ੍ਰੋਡਿਊਸ ਕਰਦੀ ਹੈ, ਉਹ ਇੱਕ ਬਿਹਤਰੀਨ ਤਰੀਕੇ ਦੇ ਨਾਲ ਇੱਕ ਰੀਜਨਰੇਟਿਵ ਸਾਈਕਲ ਸਟਾਰਟ ਹੋ ਜਾਂਦਾ ਹੈਗਾ। ਐਂਡ ਆਬਵੀਅਸਲੀ ਜੋ ਬਲੱਡ ਪ੍ਰੋਡਿਊਸ ਜਿਹੜਾ ਕਲੈਕਟ ਹੁੰਦਾ ਹੈ ਤੇ it is used for various type of types of patients, ਜੋ ਕਿ ਇਸ ਬੈਲਟ ਦੇ ਵਿੱਚ ਮੋਸਟਲੀ ਇੱਕ ਗਰਭਵਤੀ ਔਰਤ, ਕੋਈ ਟਰਾਮਾ ਕੇਸਿਸ, ਕੋਈ ਜਿਹੜੇ ਸਿਵੀਅਰ ਅਨੀਮੀਆ ਕੇਸਿਸ ਜਿਨ੍ਹਾਂ ਦਾ ਐਚਬੀ ਪੰਜ ਗ੍ਰਾਮ ਤੋਂ ਨੀਚੇ ਹੁੰਦਾ ਹੈ, ਔਰ ਕੁਝ ਥੈਲੇਸੀਮੀਆ ਪੀੜਿਤ ਬੱਚੇ ਵੀ ਸਾਡੇ ਨਾਲ ਅਟੈਚਡ ਨੇ ਅਤੇ ਐਨੀ ਅਦਰ ਰੂਟੀਨ ਸਰਜੀਕਲ ਜਿਨ੍ਹਾਂ ਵਿੱਚ ਐਚਬੀ ਘੱਟ ਹੈਗਾ।
ਮੈਂ ਡਾਕਟਰ ਬਲਚਰਨਜੀਤ ਭਾਟੀਆ, ਭਾਟੀਆ ਹਸਪੀਟਲ ਕਾਦੀਆਂ ਤੋਂ। ਜਦੋਂ ਇਹ ਪੜ੍ਹਿਆ ਅਖਬਾਰ ਦੇ ਵਿੱਚ ਕਿ ਡਿਸਟ੍ਰਿਕਟ ਗੁਰਦਾਸਪੁਰ 'ਚ ਖੂਨ ਦੀ ਬਹੁਤ ਕਮੀ ਪੈ ਗਈ ਬਲੱਡ ਬੈਂਕਾਂ ਦੇ ਵਿੱਚ, ਹੜ੍ਹ ਪੀੜਤਾਂ ਵਾਸਤੇ ਵੀ ਤੇ ਉੱਦਾਂ ਵੀ, ਉਸੇ ਦਿਨ ਹੀ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਬਾਕੀ ਕੰਮ ਤੇ ਸਾਰੇ ਕਰਦੇ ਨੇ ਪਏ, ਲੇਕਿਨ ਇਹ ਇੱਕ ਇਹੋ ਜਿਹਾ ਕੰਮ ਹੈ ਜਿਹੜਾ ਦਾਨ ਹੈ, ਜਿਹਦਾ ਕੋਈ ਵੀ ਮੁੱਲ ਨਹੀਂ ਹੈਗਾ, ਅਨਮੁੱਲਾ ਦਾਨ, ਜਿਹਦਾ ਜਿਹਦੇ ਨਾਲ ਕਿਸੇ ਮਰੀਜ਼ ਦੀ ਜਾਨ ਬਚਦੀ ਹੈ। ਉਸ ਨੂੰ ਸੋਚ ਕੇ ਪਹਿਲਾਂ ਵੀ ਲਾਉਂਦੇ ਰਹੇ ਹਰ ਕੈਂਪ, ਹਰ ਬਲੱਡ ਕੈਂਪ ਹੈ, ਲੇਕਿਨ ਕਾਫੀ ਦੇਰ ਬਾਅਦ ਹੁਣ ਇਹ ਲੱਗਾ। ਅੱਖਾਂ ਦੇ ਕੈਂਪਾਂ ਤੋਂ ਬਾਅਦ ਹਸਪਤਾਲ ਦੇ ਵਿੱਚ ਇਹ ਪਹਿਲਾ ਸਾਡਾ ਬਲੱਡ ਡੋਨੇਸ਼ਨ ਕੈਂਪ ਹੈ, ਜਿਹਦੇ ਵਿੱਚ ਉਮੀਦ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ, ਜਿੱਦਾਂ ਦੇ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਹ ਬਲੱਡ ਦੇਣ ਦਾ, ਉਹ ਆਉਣਗੇ, ਆ ਰਹੇ ਨੇ ਔਰ ਦੇ ਰਹੇ ਨੇ ਬਲੱਡ। ਔਰ ਮੈਨੂੰ ਇਹ ਆਸ ਹੈ ਕਿ ਇਹਨਾਂ ਦਾ ਦਿੱਤਾ ਬਲੱਡ ਕਿਸੇ ਕੀਮਤੀ ਜਾਨ ਨੂੰ ਬਚਾਏਗਾ। ਬਹੁਤ ਬਹੁਤ ਧੰਨਵਾਦ।
ਅ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਅ, ਬਹੁਤ ਹੀ ਇੱਕ ਮਹਾਨ ਉਪਰਾਲਾ ਜੋ ਹਰ ਸਾਲ ਦੀ ਤਰ੍ਹਾਂ ਸਾਡੇ ਸਤਿਕਾਰਯੋਗ ਡਾਕਟਰ ਸਾਹਿਬਾਨ ਡਾਕਟਰ ਬਲਚਰਨਜੀਤ ਸਿੰਘ ਜੀ ਭਾਟੀਆ ਤੇ ਭਾਟੀਆ ਹਸਪੀਟਲ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਆਰਗੇਨਾਈਜ਼ ਕੀਤਾ ਗਿਆ ਤੇ ਸਾਰੇ ਹੀ ਵੱਧ ਚੜ੍ਹ ਕੇ ਉਹਦੇ ਵਿੱਚ ਆਪਣਾ ਖੂਨਦਾਨ ਕਰ ਰਹੇ ਨੇ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਯੰਗ ਦੇ ਵਿੱਚ। ਸੋ ਅਹਿਮਦੀਆ ਜਮਾਤ ਵੱਲੋਂ ਵੀ ਕਾਫੀ ਸਹਿਯੋਗ ਮਿਲ ਰਿਹਾ। ਸ਼ਹਿਰ ਦੇ ਹੋਰ ਪਤਵੰਤੇ ਸੱਜਣਾ ਵੱਲੋਂ ਜਿਹੜਾ ਇਸ ਬ- ਖੂਨਦਾਨ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ। ਸੋ ਮੈਂ ਵੀ ਅੱਜ ਅ, ਪਿਛਲੇ ਇੱਕ ਦੋ ਦਿਨ ਤੋਂ ਅਬਰੋਡ ਤੋਂ ਇੱਥੇ ਵਾਪਸ ਆਇਆ ਤੇ ਮੇਰਾ ਖੂਨਦਾਨ ਅ, ਜਿਹੜਾ ਸੀਗਾ ਉਹ ਵੀ ਪੈਂਡਿੰਗ ਹੈ। ਸੋ ਅੱਜ ਮੈਂ ਵੀ ਇੱਥੇ ਆਪਣਾ ਜਿਹੜਾ ਕੰਟੀਨਿਊ ਜਿਹੜੀ ਆ ਡੋਨੇਸ਼ਨ ਜਿਹੜੀ ਉਹ ਇੱਥੇ ਜਾਰੀ ਰੱਖਾਂਗਾ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਅ, ਸਭ ਤੋਂ ਵਧੀਆ ਤੇ ਉੱਤਮ ਦਾਨ ਜਿਹੜਾ ਹੈਗਾ ਹੈ ਉਹ ਖੂਨਦਾਨ ਆ। ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਅ, ਖੂਨਦਾਨ ਕਰਨਾ ਚਾਹੀਦਾ ਤਾਂ ਕਿ ਅਸੀਂ ਇਸ ਦੇ ਨਾਲ ਆਪਣੀਆਂ ਆਪਣੀ ਅਤੇ ਦੋ ਹੋਰ ਜ਼ਿੰਦਗੀਆਂ ਜਿਹੜੀਆਂ ਉਹ ਬਚ- ਬਚਾ ਸਕਦੇ ਹਾਂ। ਧੰਨਵਾਦ।
ਸਿੰਘ ਗੁਲਸ਼ਨ ਕਾਦੀਆਂ ਤੋਂ। ਅੱਜ ਡਾਕਟਰ ਬਲਚਰਨਜੀਤ ਸਿੰਘ ਭਾਟੀਆ ਜੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਆ। ਉਹਨਾਂ ਨੇ ਹੜ੍ਹ ਪੀੜਤਾਂ ਵਾਸਤੇ ਤੇ ਲੋੜਵੰਦਾਂ ਵਾਸਤੇ ਅੱਜ ਇੱਕ ਖੂਨਦਾਨ ਕੈਂਪ ਭਾਟੀਆ ਹਸਪੀਟਲ ਵਿਖੇ ਆਰਗੇਨਾਈਜ਼ ਕੀਤਾ ਆ। ਮੈਂ ਅੱਜ ਇੱਕ ਸੌ ਤੀਹਵੀਂ ਵਾਰ ਆਪਣਾ ਬਲੱਡ ਡੋਨੇਸ਼ਨ ਕੀਤੀ ਹੈ ਤਾਂ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਸਤਿਗੁਰੂ ਦੀ ਕਿਰਪਾ ਸਦਕਾ ਮੈਂ ਤੰਦਰੁਸਤ ਹਾਂ ਤੇ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਸਕਦਾ। ਅੱਜ ਦੇ ਦਿਨਾਂ ਦੇ ਵਿੱਚ ਬਲੱਡ ਦੀ ਬਹੁਤ ਜ਼ਿਆਦਾ ਕਮੀ ਆ ਜਾਂਦੀ ਕਿਉਂਕਿ ਗਰਮੀ ਹੈ, ਰੁੱਤ ਵੀ ਥੋੜੀ ਜਿਹੀ ਖਰਾਬ ਹੈ, ਬਾਰਿਸ਼ਾਂ ਦੇ ਦਿਨ ਨੇ। ਤੇ ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ, ਲੋਕਾਈ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ, ਅਹ ਸਾਰੇ ਅਹ ਸੁਖੀ ਆਪਣੇ ਜੀਵਨ ਬਤੀਤ ਕਰ ਸਕਣ ਤੇ ਹੜ੍ਹ ਪੀੜਤਾਂ ਦੀ ਆਪਾਂ ਇਸ ਤਰੀਕੇ ਨਾਲ ਮੈਡੀਕਲ ਦੇ ਤੌਰ ਤੇ, ਬਲੱਡ ਦੇ ਤੌਰ ਤੇ ਉਹਨਾਂ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਤੇ ਸਾਰੇ ਯੂਥ ਨੂੰ ਇਹ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਕੇ ਸਾਨੂੰ ਖੂਨਦਾਨ ਕਰਨਾ ਚਾਹੀਦਾ। ਇਹ ਲੋਕਾਂ ਦੇ ਭਲੇ ਦੇ ਕੰਮ ਆਉਂਦਾ ਹੈ ਤੇ ਇਹ ਤੋਂ ਡਰਨਾ ਨਹੀਂ ਚਾਹੀਦਾ। ਜਿਹੜੇ ਮੇਰੇ ਵੀਰ ਭਰਾ ਨੇ, ਕੁਝ ਮੈਂ ਫੋਨ ਕਰਦਾ, ਕਈ ਵਾਰੀ ਡਰ ਜਾਂਦੇ ਨੇ। ਸੋ ਮੇਰੀ ਇੱਕ ਹੀ ਬੇਨਤੀ ਆ ਕਿ ਖੂਨਦਾਨ ਮਹਾਂਦਾਨ ਆ, ਇਹ ਸਾਨੂੰ ਕਰਨਾ ਚਾਹੀਦਾ।